ਪੰਜਾਬ ਦੇ ਦੇਸ਼ ਦੇਸ਼ ਵਿੱਚ ਰਹਿੰਦੇ ਪੰਜਾਬੀ ਔਰ ਸੂਚੇ ਦੇਸ਼ ਵਾਸੀਆਂ ਨੂੰ ਮੈਂ 79ਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਦੇਸ਼ ਦੀ ਆਜ਼ਾਦੀ ਵਾਸਤੇ ਲੱਗਿਆ ਵੱਖ-ਵੱਖ ਕੈਰਾ ਆਦੇਸ਼ੀ ਹਿੰਦ ਆਜਨ ਸਰਦਾਰ ਭਗਤ ਸਿੰਘ, ਰਾਜਗੁਰੂ ਸਰਬਦੇਵ ਜੀ, ਕਰਤਾਰ ਸਿੰਘ ਸਰਾਭਾ, ਜੀ ਰੋਦਮ ਸਿੰਘ, ਮਦਨ ਲਾਲ ਜਿੰਗਰਾ ਲਾਲਾ ਲਾਜਪਤ ਰਾਏ ਦਿਵਾਨ ਸੇ ਕਾਰੇ ਪਾੜੀ ਅਤੇ ਹੋਰ ਜਾਤੀ ਘਰਾਂਤੀਆਂ ਵੱਲੋਂ ਸਮੇ ਸਮੇ ਤੋਂ ਰੰਦੇ ਕੇ ਸੰਘਰਸ਼ਾ ਕਾਰਨ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀਆਂ ਦੇ ਜਾਤੀਦਾਰ ਦੇ ਕਮਾਲ ਰਹੇ ਆ ਸਾਨੂੰ ਮਾਣ ਹੈ ਕਿ ਦੇਸ਼ ਦੀ ਜਾਤੀ ਵਿੱਚ ਸਭ ਤੋਂ ਜ਼ਿਆਦਾ ਕੁਰਬਾਨੀ ਆ ਪੰਜਾਬੀਆਂ ਨੇ ਦਿੱਤੀ ਹੈ ਲੋਕਾਂ ਦੇ ਪਿਆਰ ਦੇ ਸਦਕਾ ਸਰਦਾਰ ਭਵਾਨ ਸਿੰਘ ਮਾਨ ਨੇ 2022 ਵਿੱਚ ਆਪਰੇ ਮੁੱਖ ਮੰਤਰੀ ਦੇ ਆਪਰੇ ਦੀ ਸੋ ਸ਼ਹੀਦ ਆਜਮ ਫਤਿਹ ਸਿੰਘ ਜੀ ਦੇ ਜੱਦੀ ਪਿੰਡ ਖੜਕੜ ਕਲਾ ਵਿੱਚ ਚੁੱਕੀ ਅਤੇ ਸਰਕਾਰੀ ਅਧਿਕਾਰਾਂ ਵਿੱਚ ਸ਼ਹੀਦ ਆਜਮ ਤੇ ਬਾਬਾ ਸਾਹਿਬ ਪਿਆਰਾ ਬੇਦ ਕਰਦੀਆਂ ਫੋਟੋਆਂ ਆਤਰ ਦਸਵਾ ਜਰਾ ਕੁਮਤਰੀ 에어ਪੋਰਟ ਦਾ ਨਾਂ ਸ਼ਹੀਦ ਆਜਮ ਦੇ ਨਾਂ ਸਲਾਖਸਰ ਸਿੰਘ ਦੇ ਨਾਂ ਤੇ ਰੱਖਿਆ ਅਤੇ ਉਹਨਾਂ ਦਾ ਪੁੱਤ ਲਗਾਇਆ ਕਿਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਮਨਜ਼ੀਬਰ ਪੱਧਰ ਉੱਚਾ ਚੱਕਣ ਲਈ ਸਰਕਾਰ ਨੇ ਕੋਸ਼ਿਸ਼ਾਂ ਨਹੀਂ ਕਰ ਲਈ ਸੀ ਸਿੱਖਿਆ ਸਿਹਤ ਰੋਜ਼ਗਾਰ ਦੇ ਵਿੱਚ ਕ੍ਰਾਂਤੀਕਾਰੀ ਕੰਮ ਕੀਤਾ ਜਿਸ ਦੇ ਸਦਕਾ ਪਹਿਲੇ 3 ਸਾਲ ਵਿੱਚ ਮੁੱਖ ਮੰਤਰੀ ਸਾਹਿਬ ਵੱਲੋਂ 55000 ਤੋਂ ਵੱਧ ਲੋਕਾਂ ਨੂੰ ਨਵੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਇਸੇ ਤਰ੍ਹਾਂ ਸਾਰਕ ਸੁਰੱਖਿਆ ਫੋਰਸ ਅਤੇ ਫਰਸ਼ ਦੇ ਸਟੇਪ ਲਾਗੂ ਕਰਕੇ 2000 ਤੋਂ ਵੱਧ ਲੋਕਾਂ ਨੂੰ ਹਸਤਾ ਪਚਾਇਆ ਗਿਆ ਅਤੇ ਉਹਨਾਂ ਦਾ ਪੂਰਾ ਰਾਹਤ ਦਿੱਤਾ ਗਿਆ ਪਹਿਲੀ ਚਾਦਰ ਤਰ ਤਰ ਸ੍ਰੀ ਗੁਰੂ ਦੇਖ ਬਾਦਰ ਸਾਹਿਬ ਜੀ ਦਾ 350ਵਾਂ ਸ਼ਹੀਦੀ ਦਿਹਾੜਾ ਇਸ ਸਾਲ ਵਿੱਚ 14 ਰਾਤ ਇਸ ਨੂੰ ਵੱਡੇ ਪੱਧਰ ਤੇ ਪੰਜਾਬ ਸਰਕਾਰ ਵੱਲੋਂ ਮਨਾਇਆ ਜਾਏਗਾ ਜਿਸ ਵਿੱਚ 3.5 ਲੱਖ ਬੁੱਤੇ ਲਗਾਏ ਜਾਣਗੇ 52 ਪਵਿੱਤਰ ਫਲ ਬਣਾਏ ਜਾਣਗੇ ਮੈਨੂੰ ਇਤੇ ਦੱਸਦੇ ਮਾਣ ਹੋ ਰਿਹਾ ਹੈ ਕਿ ਪੰਜਾਬ ਸਰਕਾਰ ਨੇ ਸਦਾ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਸਾਰੇ ਪੰਜਾਬੀਆਂ ਵਾਸਤੇ 600 ਯੂਨਟ ਫ੍ਰੀ ਦਿੱਤੇ ਜਿਹਦੇ ਨਾਲ ਪੰਜਾਬ ਦੇ ਵਿੱਚ ਜੋ ਕਿ ਬਿਜਲੀ ਦੇ ਮੋٹے ਬਿੱਲਾਂ ਤੋਂ ਮੁਕਤੀ ਸਰ ਹੁਣ 90% ਲੋਕਾਂ ਦਾ ਬਿੱਲ ਜ਼ੀਰੋ ਆਉਂਦਾ ਹੈ ਸਿੱਖਿਆ ਦੇ ਖੇਤਰ ਵਿੱਚ ਬਹੁਤ ਅੱਛਾ ਪ੍ਰਦਰਸ਼ਨ ਕੀਤਾ ਸਕੂਲਾਂ ਦੇ ਟੀਚਰਸ ਪ੍ਰਿੰਸੀਪਲ ਐਡਮਿਨਿਸਟਰ ਐਡਮਿਨਿਸਟਰਸਨ ਨੂੰ ਆਈਆਈਏ ਮਹਿੰਦਾਵਾਲ ਸਿੰਗਾਪੁਰ ਫੇਰ ਲੈਡ ਵਰਗੇ ਅਡਵਾਂਸ ਦੇਸ਼ਾਂ ਦੇ ਵਿੱਚ ਤੇ ਇਸ ਇੰਸਟੀਚਿਊਟ ਦੇ ਵਿੱਚ ਭੇਜ ਕੇ ਉਹਨਾਂ ਨੂੰ ਉੱਚੀ ਆਧੁਨਿਕ ਸਿੱਖਿਆ ਦੀ ਟ੍ਰੇਨਿੰਗ ਹੋਈ ਗਈ ਜਿਸ ਦਾ ਸਬਕਾ ਸਾਡੇ ਬੱਚਾ ਦੇ ਜਿਹੜੀ ਸਿੱਖਿਆ ਦਾ ਮਿਆਰ ਹੈ ਉੱਚਾ ਹੋਇਆ ਇੱਕ ਦੂਸਰੇ ਸ਼ੁੱਧ ਨਸ਼ਾ ਦੇ ਉੱਪਰ ਇੱਕ ਵਿਆਪਕ ਪ੍ਰੋਗਰਾਮ ਪੰਜਾਬ 'ਚ ਨਸ਼ਾ ਦਾ ਜੜੋ ਖਾਤਮਾ ਕਰਨ ਦਾ ਇਸ ਨੂੰ ਕੀਤਾ ਗਿਆ ਜਿਸ ਵਿੱਚ ਉਹਨਾਂ ਨੇ 8 ਲੱਖ ਵਿਅਕਤੀਆਂ ਨੂੰ ਨਸ਼ਾ ਰੋਕਥਾਮ ਪਾਠਕਾ ਸ਼ੁਰੂ ਕੀਤਾ 115 ਸਰਕਾਰੀ ਸਕੂਲਾਂ ਦਾ ਆਜ਼ਾਦੀ ਭ라ਤੀਏ ਸੀਤਾ ਦੇ ਨਾਂ ਤੇ ਰੱਖਿਆ ਸੂਬੇ ਦੇ ਬੱਚਿਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ ਨੌਕਰੀਆਂ ਦੇਣ ਵਾਲੇ ਬਣਾਉਣ ਲਈ ਬਿਜ਼ਨਸ ਬਲਾਸਟਰ ਦਾ ਪ੍ਰੋਗਰਾਮ ਸ਼ੁਰੂ ਕੀਤਾ ਜਿਸ ਲਈ 1.5 ਕਰੋੜ ਰੁਪਏ ਦੀ ਸੀਡ ਬਣੀ ਦਿੱਤੀ ਆਪ ਜੀ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਇਸ ਵਾਰ 848 ਵਿਦਿਆਰਥੀਆਂ ਨੇ NEET ਦਾ ਟੈਸਟ ਪਾਸ ਕੀਤਾ 265 ਵਿਦਿਆਰਥੀਆਂ ਨੇ JEE Mains ਅਤੇ 42 ਵਿਦਿਆਰਥੀਆਂ ਨੇ JEE Advanced ਸਫਤਤਾਪੂਰਵਕ ਪਾਸ ਕੀਤਾ ਇਸਰਾਰ ਸਾਡੇ ਬੱਚੇ ਟੌਪ ਟੂ ਇੰਜੀਨੀਅਰ ਬਣ ਕੇ ਇਸੇ ਤਰ੍ਹਾਂ ਬਹੁਤ ਸਾਰੇ ਬੱਚਿਆਂ ਨੇ ਖੇਡਾਂ ਦੇ ਮਾਮਲੇ ਵਿੱਚ ਵੀ ਮੱਲਾਵਾ ਕੀਤਾ ਬੱਚਿਆਂ ਨੂੰ ਪ੍ਰਮੋਟ ਕਰਨ ਲਈ ਪੁਰਾਣੋਂ ਆਪਣੇ ਰੋਲ ਬੋਰਡ ਦੇ ਨਾਲ ਡਿਪਟੀ ਕਮਿਸ਼ਨਰ ਐਸਐਸਪੀ ਔਰ ਹੋਰ ਵੱਡੇ ਅਥਰਾ ਦੇ ਨਾਲ ਔਰ ਸਪੋਰਟਸ ਆਫ ਸਿੱਖਿਆ ਸੇਧ ਖੇਤਰ ਵਿੱਚ ਆਪਣੇ ਰੋਲ ਬੋਰਡ ਦਾ ਸਮਾਂ ਪ੍ਰਦਾਨ ਦਾ ਮੌਕਾ ਦਿੱਤਾ ਵਿਦਿਆਰਥੀ ਦਾ ਚੈਨੋ ਸਕੂਲਾਂ ਨੂੰ ਮਜ਼ਬੂਤ ਕਰਨ ਲਈ 2000 ਕਰੋੜ ਰੁਪਏ ਖਰਚ ਕੀਤੇ ਗਏ ਔਰ ਸਾਡੇ ਆਈਟੀਆਈ ਦੇ ਵਿੱਚ 35000 ਤੋਂ ਵੱਧ ਤੇ 52000 ਜਿਹੜਾ ਐਡਮਿਸ਼ਨ 52 ਕਿਸੇ ਤਰ੍ਹਾਂ ਜਿਹੜੇ ਬੱਚਾ ਜਿਹੜੇ ਪਰਿਵਾਰਾਂ ਦੀ ਆਮਦਨ 2 ਲੱਖ ਤੋਂ ਘੱਟ ਹੈ ਪ੍ਰਾਈਵੇਟ ਆਰਮ ਚਾਇਨ ਦੇ ਚੋਣਾਂ ਵਾਸਤੇ 5% ਸੀਟਾਂ ਰਿਜ਼ਰਵ ਕੀਤੀਆਂ ਗਈਆਂ ਲੋਕਾਂ ਨੂੰ ਬੇਤਰ ਬੇਸੇ ਪਤਲੀ ਸਿਹਤ ਹੁਦਾਂ ਨੂੰ ਆਣ ਲਈ ਆਸੋ ਕੈਸੀ ਆਵਾਜ਼ ਵਿੱਚ ਜਿਹੜੇ ਬੁਲਾਈ ਗਏ ਜਿਸ ਵਿੱਚ ਨਰਤ ਡਾਕਟਰ ਨਰਸਿਸ ਫਾਰਮਾਸਿਸਟ ਮੌਜੂਦ ਰਹਿੰਦੇ ਹਨ ਉਹਦੇ ਸਦਕਾ 3 ਕਰੋੜ 70 ਲੱਖ ਤੋਂ ਜ਼ਿਆਦਾ ਲੋਕਾਂ ਨੇ ਦਵਾਈ ਲਈ ਜਿਸ ਵਿੱਚ 1 ਕਰੋੜ 30 ਲੱਖ ਜਿਹੜੇ ਬੀਜ ਆ ਜਿਹੜੇ ਇੱਕ ਵਾਰੀ ਜ਼ਰੂਰ ਗਏ ਔਰ ਲੋਕਾਂ ਨੂੰ 1650 ਰੁਪਏ ਜਿਹੜੇ ਕੇ ਪੈਸੇ ਉਹਨਾਂ ਨੂੰ ਆਪਣੀ ਜੇਬ ਚੋਂ ਖਰਚਨੇ ਪਏ ਸੀ ਆਊਟ ਆਫ ਆਪਸ ਐਕਸਪੈਂਸਸ ਲੋਕਾਂ ਦੇ ਬਜੇ ਔਰ ਗਰਭਵਤੀ ਔਰਾਂ ਤੇ ਛੋਟੇ ਬੱਚਿਆਂ ਦੀ ਦੇਖਭਾਲ ਲਈ 38 ਚਰਚਾ ਬਚਾ ਰਚ ਇਸ ਤਰ੍ਹਾਂ ਕੀਤੇ ਇਸੇ ਤਰ੍ਹਾਂ ਪ੍ਰਾਈਵੇਟ ਸੈਕਟਰ ਦੀ ਕੋਆਰਡੀਨੇਸ਼ਨ ਦੇ ਨਾਲ ਫਾੜ ਦੇ ਦਿਲ ਦੇ ਰੋਗਾ ਦੇ ਸਟੈਮੀ ਪ੍ਰੋਜੈਕਟ ਬ੍ਰੇਨ ਦੇ ਸਟ੍ਰੋਕ ਦੇ ਅਧਰੰਗ ਦੇ ਵਿਚਾਈ ਮਕੈਨੀਕਲ ਕੰਪੈਣੀ ਦਾ ਖੜੇ ਬਹੁਤ ਮਹਿੰਗੇ ਆਪਰੇਸ਼ਨ ਸਰ ਤੋਂ ਸਰਕਾਰ ਵੱਲੋਂ ਫੰਡ ਚਲਾਈ ਜਾ ਰਹੇ ਹਨ ਤੇ 60000 ਰੁਪਏ 50 60000 ਰੁਪਏ ਦੇ ਕੀਤੇ ਜਿਹੜੇ ਆ ਪਉ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ ਲਗਾਏ ਜਾ ਰਹੇ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਐਸੈਂਸ਼ੀਅਲ ਡਰਗ ਲਿਸਟ ਜਿਹੜੀਆਂ ਦਵਾਈਆਂ ਆਮ ਲੋਕਾਂ ਨੂੰ ਲੋੜ ਪੈਂਦੀਆਂ 100 ਤੋਂ ਬਾਅਦ ਦਵਾਈਆਂ ਉਹ ਵੀ ਜਿਹੜੀ ਦਵਾਈਆਂ ਦੀ ਜਿਹੜੀ ਤੋਂ ਮੁਲਾਬਤ ਆ ਕਿਉਂ ਉਹ ਯਕੀਨੀ ਬਣਾਇਆ ਜਾ ਔਰ ਅਸੀਂ ਸਪੈਸ਼ਲ ਬਹਿਮ ਡੈਗੂ ਔਰ ਚੱਕਰਗੁੜੀਆਂ ਦੇ ਕੇਸ ਬਹੁਤ ਹੁੰਦੇ ਸੀ ਹਰ ਸ਼ੁੱਕਰਵਾਰ ਡੈਗੂ ਤੇ ਵਾਰ ਜਿਹੜੇ ਨਾਲ ਆਸ਼ਾ ਵਰਕਰਸ ਸਾਧਾਪਕ ਔਰ ਬੱਚਿਆਂ ਨੂੰ ਆਪਣਾ ਆਪਣਾ ਸਹਾਇਕ ਕਰਦੀ ਟ੍ਰੇਨਿੰਗ ਦਿੱਤੀ ਗਈ ਔਰ ਉਹਦੇ ਕਰਕੇ 50% ਤੋਂ ਵੱਧ ਸਾਡੇ ਡੈਗੂ ਦੇ ਕੇਸਸ ਕਰੇ ਔਰ ਇਸ ਸਾਲ ਸਾਡੇ ਇੱਕ ਵੀ ਮੌਤ ਡੈਗੂ ਕਰਕੇ ਨਹੀਂ ਹੋਈ ਅਜੇ ਤੱਕ ਔਰ ਇੱਕ ਅਧਿਆਪਕ ਪੰਜਾਬ ਦੇ ਵਿੱਚ ਲੋਕਾਂ ਦੇ ਗੁਰਦੇ ਔਰ ਉਹਨਾਂ ਦੇ ਲਿਵਰ ਦੀ ਦੇਖਭਾਲ ਲਈ ਇੱਕ ਅਧਿਆਪਕ ਦੇ ਹਸਪਤਾਲ ਜੋ ਆਪਣੀ ਕਿਸਮ ਦਾ ਦੇਸ਼ ਦਾ ਦੂਜਾ ਹਸਪਤਾਲ ਪੰਜਾਬ ਇੰਸਟੀਚਿਊਟ ਆਫ ਲਿਵਰ ਐਂਡ ਡਿਲੀ ਸਾਇੰਸ ਸਥਾਪਿਤ ਕੀਤਾ ਗਿਆ ਲੋਕਲ ਹੋ ਆਪਣੀ ਪ੍ਰਾਣੀ ਸਭਿਤਾ اور ਜੀਵਨ ਸ਼ੈਲੀ ਨਾਲ ਜੋੜਨ ਲਈ ਸੀਐਮ ਦੀ ਜੋਖਸਾਦਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿਸ ਵਿੱਚ ਸਮਾਰ ਤੇ ਵਿਹਾਰ ਪਰ ਮੁਕੰਮਲ ਜਾਣਕਾਰੀ ਦਿੱਤੀ ਜਾਂਦੀ ਹੈ ਮੈਡੀਕਲ ਦੀਆਂ ਸੀਟਾਂ 1000 ਤੋਂ ਬਿਧਾ 1700 ਔਰ 690 ਮੈਡੀਕਲ ਕਾਲਜ ਇਸ ਸਾਲ ਵਿੱਚ ਸ਼ੁਰੂ ਹੋ ਗਏ ਪੰਜਾਬ ਦੇ ਵਿੱਚ 55 ਨਸ਼ਾ ਮੁਕਤੀ 584 ਨਸ਼ਾ ਮੁਕਤੀ ਦਵਾਈ ਕੇਂਦਰ ਸਥਾਪਿਤ ਕੀਤੇ ਗਏ ਇਸ ਦੇ ਨਾਲ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸ਼੍ਰੀ ਹਰਵਿੰਦਰ ਕੰਗੜ ਜੀ ਆਗੇ ਲਏ ਇੱਕ ਨਵੀਂ ਸ਼ੁਰੂਆਤ ਕਰਕੇ ਐਂਟੀ ਡਰੋਨ ਸਿਸਟਮ ਬਾਅਦ ਇਹ ਸਾਡੇ ਲੈਥੇ ਪਾਸਵਾਰੀਆਂ ਜਿਹੜੀਆਂ ਡਰੋਨ 'ਚ ਨਸ਼ਾ ਲੈ ਕੇ ਆਂਦੀਆਂ ਸੀ ਕੋਰਸ ਨੇ ਮੁਸਤਕੀਮੀ ਕੀਤੀ ਜੇਲਾ ਦੇ ਵਿੱਚ ਉਪਕਰਣ ਅਪਲਾਈ ਕੀਤੇ ਔਰ ਨਸ਼ਾ ਦੀ ਜੜ ਜੜ ਤਮਾ ਉਹਨੂੰ ਤਕਨੀਕ ਤਕਰੀਬਨ ਖਤ ਲਾਈ ਅੋਦਿਲਾ ਦੇ ਵਿੱਚ ਵੀ ਬਹੁਤ ਖਤੀ ਆਪ ਨੇ ਕਰਦੇ ਜੇਹਲਾ ਦੇ ਵਿੱਚ ਵੀ ਵਿਸ਼ਾ ਸ਼ਦਾਓ ਕੇਂਦਰ ਪਾਰ ਦੀ ਉਹਨਾਂ ਨੂੰ ਐਕਚੁਅਲੀ ਜਿਹੜਾ ਸੁਧਾਰ ਕਰਵਾਉਣ ਦਾ ਜਿਹੜਾ ਪ੍ਰਾਲਾਪ ਕੀਤਾ ਇਸੇ ਤਰ੍ਹਾਂ ਪਾਲ ਬਸਾ ਦੇ ਵਿੱਚ 700 470 ਕਰੋੜ ਦੇ ਨਾਮ ਭੜਾ ਨੂੰ ਤੇ ਦੂਜੇ ਲੋਕਾਂ ਨੂੰ ਦਿੰਦਿਆ ਮੁੱਖ ਮੰਤਰੀ ਧੀਰਜ ਯਾਤਰਾ ਯੋਜਨਾ 34097 ਨੂੰ ਬਜ਼ੁਰਗਾਂ ਨੂੰ ਉਹਨਾਂ ਦੇ ਆਪਣੇ ਮਾਨਕੀ ਸਾਥ ਦੀ ਸਰਵਦੀ ਪੇਚਾ ਔਰ ਜਿਹੜੀ ਲੋਕਾਂ ਦੀ ਖੱਜਲ ਵਾਲੇ ਥੀਲਾ ਵਿੱਚ ਹੁੰਦੀ ਸੀ ਉਹਦੇ ਵਾਸਤੇ ਜੀਐਸਟੀ ਦੀ ਸਾਫਟਵੇਅਰ ਲਾਂਚ ਕੀਤਾ ਔਰ ਇੰਡਸਟਰੀ ਨੂੰ ਪ੍ਰਮੋਟ ਕਰਨ ਲਈ 24 ਸੈਕਟਰਲ ਕਮੇਟੀਆਂ ਬਣਾਈਆਂ ਉਤਸ਼ਾਹ ਕਾ ਵਾਸਤੇ ਔਡੀਆ ਸਕੀਮ ਲੈ ਕੇ ਆਏ ਔਨਲਾਈਨ ਪੋਰਟਲ ਸਟਾਬਲ ਕੀਤਾ ਜਿਹਦੇ ਨਾਲ 45 ਦਿਨਾਂ ਦੇ ਵਿੱਚ ਸਾਰੀਆਂ ਕਲੇਰੈਂਸ ਮੈਨੇਜਮੈਂਟ ਹੋ ਗਿਆ 100 1.55 ਲੱਖ ਰੁਪਏ ਸਾਰੀਆਂ ਕਾਮਿਆਂ ਨੂੰ ਸਿਹਤ ਦੀ ਭਾ ਯੋਜਨਾ ਅਤੇ ਉਹਨਾਂ ਦੇ ਹੱਡੀਆਂ ਦੇ ਫਿਸ਼ਰਡਰਸ ਫਿਟਨੀ ਕੇਅਰ ਵਰਗੇ ਸਾਰੀਆਂ ਸਹੂਤਾ ਮੁਕਤੀਆਂ ਪੰਜਾਬ ਸਰਕਾਰ ਨੇ 130 ਲੱਖ ਮੀਟਰਕ ਡਰਕੜੀ ਖੜਕਦੀ ਖਰੀਦ ਸਮੇਂ ਸਰਕਾਰ ਦੇ ਕਿਸਾਨਾਂ ਦੇ ਖਾਤੇ ਵਿੱਚ ਉਹਨਾਂ ਦੇ ਘਰ ਦੇ ਮਾਲਕ ਨੂੰ ਪਹਿਲਾਂ ਪੈਸੇ ਪਾਏ ਤੇ 109 ਲੱਖ ਮੀਟਰਕ ਚੋਣੇ ਦੀ ਖਰੀਦ ਵਾਸਤੇ ਜਿਹੜੀ ਕਿ ਆਪਣੀ ਅਗਲੇ ਮਹੀਨੇ ਸ਼ੁਰੂ ਹੋਏਗੀ ਉਹਦੇ ਵਾਸਤੇ ਸਬ ਕਮੇਟੀ ਬਣਾ ਕੇ ਤਿਆਰ ਹੋ ਕੰਪਲ ਕੀਤੀ ਹੈ ਸ਼ੂਬੇ ਵਿੱਚ ਪ੍ਰਾਣੀ ਦੀ 38 ਫਸਲਾਂ ਨੂੰ ਹਲਕਾਰ ਲਈ ਸੀਗਾਰਾ ਮਸ਼ੀਨਾ ਅਤੇ 500 ਕਰੋੜ ਰੁਪਏ ਦੀ ਕਾਰਜ ਯੋਜਨਾ ਬਣਾਈ। ਔਰ ਪਹਿਲੀ ਵਾਰ ਸਰਕਾਰ ਨੇ ਵਿਆਪਕ ਯੋਜਨਾ ਬਣਾ ਕੇ ਹਰ ਡੇਲਾ ਤਾਂ ਜਿਹੜਾ ਸੀ ਉਹ ਨਹਿਰਾਂ ਦਾ ਪਾਣੀ ਹੋ। ਜਿਹੜੇ ਵਿੱਚ 18000 ਤੋਂ ਵੱਧ ਜਿਹੜੇ ਖਾਲੇ ਸੂਏ ਪੱਧਰ ਪੈ ਸੀ ਉਹਨਾਂ ਨੂੰ ਮੁੜ ਸੁਰਜੀ ਕੀਤਾ ਗਿਆ। ਬੱਚਿਆਂ ਨੂੰ ਪੜ੍ਹਨ ਦੀ ਆਦਤ ਪਾਉਣ ਲਈ 190 ਲਾਇਬ੍ਰੇਰੀਆਂ ਚੱਲ ਰਹੀਆਂ ਹਨ 135 ਪਰਤੀ ਦੀਆਂ ਹਨ ਇਸੇ ਤਰ੍ਹਾਂ 2 3293 6 ਦੀ ਸਾਰੀ ਮੁਕੰਮਲ ਹੋ ਚੁੱਕੀ ਹੈ 1660 ਦਾ ਕੰਮ ਚੱਲ ਰਿਹਾ ਹੈ ਤਾਂ ਕਿ ਬੱਚਿਆਂ ਨੂੰ ਨਸ਼ਾ ਵੱਲ ਨਾ ਜਾ ਕੇ ਉਹ ਖੇਡ ਦੇ ਮੈਦਾਨਾਂ ਵੱਲ ਜਾਇਆ ਜਾ ਸਕੇ ਪਰ ਪਛੜੀਆਂ ਸ਼੍ਰੇਣੀਆਂ ਦੇ 15777 ਲੱਖ ਪ੍ਰਾਪਤੀਆਂ ਨੂੰ 80 ਕਰੋੜ ਦੀ ਰਕਮ ਜਾਰੀ ਹੋਈ ਜਿ세 ਤਰ੍ਹਾਂ ਪਛੜੀਆਂ ਸ਼੍ਰੇਣੀਆਂ ਵਾਸਤੇ ਆਤਮ ਤੌਰ ਤੇ ਗੂਰੂ ਨਗਾਰੇ 26 ਕਰੋੜ ਰੁਪਏ ਦਾ ਜਿਹੜਾ ਹੈ ਉਹ ਜੀ ਦਿੱਤਾ ਗਿਆ ਉਹਨਾਂ ਨੂੰ ਪ੍ਰਦਾਨ ਕੀਤੇ ਜਾ ਰਹੇ ਹਨ ਭਿਖਾਰੀ ਬੱਚਾ ਤੋਂ ਇਹ ਪਰਾਦੇ ਸੀ ਉਹਨਾਂ ਬੱਚਾ ਨੂੰ ਸਕੂਲ ਪਹੁੰਚ ਕੇ ਉਹਦਾ ਡੀਏਡੀ ਟੈਸਟ ਕਰਕੇ ਜਿਹੜੀ ਬੱਚਾ ਦੀ ਤਸਰੀ ਹੁੰਦੀ ਸੀ ਉਹਨੂੰ ਠੱਲ ਪਾਈ ਇਸ ਤੋਂ ਸਾਇ ਸਾਡੇ ਪਰਿਵਾਰ ਨੇ ਜਿਹੜੇ ਸ਼ੀਦਾ ਦੇ ਪਰਿਵਾਰ ਹਨ ਉਹਨਾਂ ਵਾਸਤੇ 13% ਰੱਖਵਾ ਕਰ ਦਿੱਤਾ ਜਾ ਰਿਹਾ ਹੈ ਔਰ ਜਿਹੜੇ ਬੱਚੇ ਸਾਡੇ ਅੱਜ ਵੀ ਸ਼ਹੀਦ ਹੋ ਰਹੇ ਹਨ ਆਪਣੇ ਦੇਸ਼ ਦੇ ਇਜ਼ਾਦੀ ਲੋਕਾਂ ਦੇ ਵਿਚਾਰ ਦੇ ਉਹਦਾ ਵਾਸਤੇ 1 ਕਰੋੜ ਰੁਪਇਆ ਐਕਸਪ੍ਰੈਸ਼ਾ ਅਤੇ 30 ਪਰਿਵਾਰਾਂ ਨੂੰ ਇਹ ਮਾਰਕਾ ਦਿੱਤਾ ਜਾਂਦਾ ਜਾ ਚੁਕਾ ਹੈ ਇਤਿਹਾਸਕ ਮਹਾਨਤਾ ਦੀ ਰੱਖ ਰਖਾ ਪਰ ਪੰਜਾਬ ਸਰਕਾਰ ਖਾਸ ਤੌਰ ਤੇ ਦੇ ਰਹੀ ਹੈ ਡਿਵਾਈਡ ਟੋਟਲ ਮਾ ਲਗ ਰਹੀ ਜਹਾਜ਼ ਹਵੇਲੀ ਨੂੰ ਮੁੜ ਜਿਹੜੀ ਮਾਦਤ ਦੇਖ ਹੋ ਦਿੱਤੀ ਜਾਏਗੀ ਜਦrangle ਤੰਤਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬ ਜਦੇ ਜੋੜਾਵਰ ਸਖਤ ਫਤਿਹ ਸਿੰਘ ਤੇ ਮਾਤਾ ਗੁਰੀ ਜੀ 시ਜੀ ਤਿਉਹਾਰ ਉਹਨਾਂ ਦੇ ਸੰਸਥਾਨ ਦੀ ਜ਼ਮੀਨ ਦਿੱਤੀ ਸੀ ਰਵਾਇਤੀ ਮੇਲੇ ਨੂੰ ਚੜਾ ਕੀਤਾ ਜਾ ਰਿਹਾ ਹੈ ਰਾਏਪੁਰ ਦੀ ਅੰਮਨੀ ਐਥਲੈਟਿਕਸ ਵਰਗ ਦੇ ਮੇਲੇ ਇਸ ਦਾ ਉਦਾਹਰਣ ਹੈ ਹੋਰ ਕੁਝ ਨੁਕਤੇ ਸਹਿ ਦਿੱਤਾ ਕਰ ਸ੍ਰੀ ਅਮਰਸਰ ਸਾਹਿਬ ਜੀ ਜ਼ਿਲ੍ਹਾ ਪ੍ਰਸ਼ਾਸਨੀਆਂ ਪ੍ਰਾਪੀਆਂ ਜਿਹੜਾ ਪ੍ਰਸ਼ਾਸਨ ਨੇ ਉੱਚੇ ਟਾਈ ਕੋਚ ਤਾਂ ਕਿ ਜਿਹੜੇ ਬੱਚੇ ਆ ਉਹਨਾਂ ਨੂੰ ਜਿਹੜੀਆਂ ਨਿਊ ਏਜ ਟੈਕਨੋਲੋਜੀ ਹੈ ਉਹ ਸਿਖਾ ਕੇ ਉਹਨਾਂ ਨੂੰ ਨੌਕਰੀਆਂ ਦੇਣ ਵਾਲੇ ਔਰ ਉਹਨਾਂ ਦੇ ਇੱਕ ਬਿਜ਼ਨਸ ਅੰਤਰਪ੍ਰਨੋਰ ਵਾਲੀ ਜਿਹੜੀ ਹੈ ਉਹ ਮਾਈਂਡਸੈਟ ਵਰਕ ਕੀਤਾ ਜਾ ਸਕੇ ਔਰ ਅਮਰ ਸਾਹਿਬ ਦੇ ਡਿਪਟੀ ਕਮਿਸ਼ਨਰ ਵੱਲੋਂ ਆਈ ਐਸਪਾਇਰ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਜਿਸ ਤਹਿਤ ਜਿਹੜੇ ਬੱਚੇ ਆ ਇੱਕ ਨਵੇਕਲੀ ਪੈਲ ਹੈ ਉਹਨਾਂ ਦੇ ਜਿਹੜੇ ਆਪਣੇ ਰੋਲ ਪੋਰਟ ਦੇ ਨਾਲ ਬੱਚਿਆਂ ਨੂੰ ਮਿਲਣ ਦਾ ਮੌਕਾ ਦਿੱਤਾ ਜਾਂਦਾ ਕਿਸੇ ਤਰ੍ਹਾਂ ਉਹ ਜੋਗਰ ਖੇਤਰ ਦੇ ਵਿੱਚ ਅਬਰ ਸਰ ਦੀ ਸਰਕਾਰੀ ਉਹ ਗੜੀ ਜੋ ਉਦਯੋਗਿਕ ਸਿਕਲਾਈ ਸਸਤਾ ਰੋਲੀ ਤੱਕ ਦੀ ਉਹ ਵੀ ਬੱਚਿਆਂ ਨੂੰ ਇਲੈਕਟ੍ਰੀਕਲ ਮੀਕਰ ਸੀਐਚੀ ਮਸ਼ੀਨ ਸੋਲਰ ਟੈਕਨੋਲੋਜੀ ਅਤੇ ਰੋਬੋਟਿਕ ਇੰਡਸਟਰੀਅਲ ਅਤੇ ਬਾਰੇ ਸਟੂਡੈਂਟ ਵਾਸਤੇ ਕੰਪਿਊਟਰ ਆਦਿ ਉਹ ਪ੍ਰਸ਼ਾਸਨ ਬਹੁਤ ਕੰਮ ਕਰ ਰਿਹਾ ਹੈ ਔਰ ਆਪਰ ਸਰ ਪ੍ਰਸ਼ਾਸਨ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਿਸ ਵਿੱਚ ਉਹਨਾਂ ਨੇ 1700 ਕਵਰ ਪ੍ਰੋਸੈਸ ਦੇ ਮਰੀਜ਼ਾਂ ਨੂੰ ਦਵਾਈ ਦੇ ਨਾਲ ਨਾਲ ਇੱਕ ਨਿਊਟ੍ਰੀਸ਼ਨ ਦਾ ਪ੍ਰੋਗਰਾਮ ਸ਼ੁਰੂ ਕੀਤਾ ਔਰ ਜਿਹੜੇ ਇਹਦੇ ਆਪਰ ਸਰ ਬਾਗ ਸਰ ਉਹਨਾਂ ਨੇ ਵੀ ਸਪੋਰਟ ਬਰੌਂਟ ਕੀਤਾ ਇਸ ਦਾ ਸਦਕਾ ਇਹਨਾਂ ਕੋਸ਼ਿਸ਼ਾਂ ਦੇ ਸਦਕਾ ਸਾਰੇ ਪੰਜਾਬ ਵਿੱਚ ਪੰਜਾਬ ਪੂਰੇ ਦੇਸ਼ ਵਿੱਚੋਂ ਇਸ ਮੁਹਿੰਮ ਦੇ ਵਿੱਚ ਛੜਦੇ ਕਿਹੜੇ ਕੈਂਪੇਨ ਵਿੱਚ ਦੂਜੇ ਨੰਬਰ ਤੇ ਆਇਆ ਔਰ ਅਮਰਸਾਦ ਜਿਲ੍ਹਾ ਪ੍ਰਸ਼ਾਸਨ ਨੇ 100 ਪ੍ਰਾਰਥੀ ਨਾ ਸਾੜਨ ਵਾਲੇ ਕਿਸਾਨਾਂ ਨੂੰ ਸਨਮਾਨ ਪੱਤਰ ਦਿੱਤਾ ਤੇ 1000 ਰੁਪਏ ਦਾ ਸਨਮਾਨ ਪੱਤਾ ਦਿੱਤਾ ਤੇ ਉਹਨਾਂ ਨੂੰ ਤਰਜੀਹ ਕਾਰਦੀ ਦਿੱਤੇ ਜਾ ਰਹੇ ਆ। ਇਸੇ ਤਰ੍ਹਾਂ ਤਰ ਤਰ ਸ਼੍ਰੀ ਗੁਰੂ ਦੇਖਪੁਰ ਸਾਹਿਬ ਦੇ 350 ਸਾਲਾਂ ਤੇ ਉਹਨਾਂ ਦੇ ਚਾਰਨ ਸੋ ਪ੍ਰਾਪਤ ਜਿੰਨੇ ਵੀ ਪਿੰਡ ਅਤੇ ਸਥਾਨ ਹਨ ਉਹਨਾਂ ਨੂੰ ਇੱਕ ਨਵੀਂ ਦਿੱਖ ਮੁੱਤੇ ਲੋਕਾਂ ਨੂੰ ਵਾਕਬਤ ਸੁਲਤਾ ਕੋਲੇ ਵਾਸਤੇ ਸਪੈਸ਼ਲ ਪ੍ਰੋਜੈਕਟ ਚਲਾਏ ਜਾ ਰਹੇ ਆ। ਅਕੀਰ ਵਿੱਚ ਮੈਂ ਪਾਰਲਮੈਂਟ ਦੇ ਸਾਰੇ ਮਾਨ ਸਿਧਾਇਓ ਕੋਟ ਕੋਟ ਪ੍ਰਣਾਮ ਕਰਦਾ ਹਾਂ ਅਤੇ ਪੰਜਾਬ ਅਤੇ ਦੇਸ਼ ਦੀ ਖੁਸ਼ਹਾਲੀ ਤੇ ਤਰੱਕੀ ਦੀ ਕਾਮਨਾ ਕਰਦਾ ਹਾਂ ਭਗਵਾਨ ਜੀ ਦੀ ਅਗਵਾਈ ਵਾਲੀ ਸਰਕਾਰ ਸੂਬੇ ਨੂੰ ਮੁੜ ਤੋਂ ਰਗੜਾ ਪੰਜਾਬ ਆਸਥਾ ਖੇਡ ਦਾ ਤੇ ਵਿਸ਼ਾਲ ਪੰਜਾਬ ਬਣਾਉਣੇ ਤਰ ਪਰ ਹੈ ਅਤੇ ਇਸ ਵਿੱਚ ਦਿਸਾ ਵਿੱਚ ਲਗਾਤਾਰ ਪਰੇ ਹੋ ਰਹੇ ਹਨ ਜੈ